ਪੰਜਾਬ ਦੇ ਵਿੱਚ ਪਹਿਲਾਂ ਤੋਂ ਹੀ ਇੱਕ ਸਕੀਮ ਚੱਲ ਰਹੀ ਹੈ, ਮਿਡ ਡੇ ਮੀਲ ਸਕੀਮ, ਜਿਹੜੀ ਕਿ ਕੇਂਦਰ ਸਰਕਾਰ ਦੀ ਸਕੀਮ ਹੈ।
ਜੀ।
ਸਕੂਲਾਂ ਦੇ ਵਿੱਚ ਬੱਚਿਆਂ ਨੂੰ ਖਾਣਾ ਪ੍ਰੋਵਾਈਡ ਕਰਾਇਆ ਜਾਂਦਾ, ਉਹ ਸੂਬਾ ਸਰਕਾਰ ਕਰਵਾਉਂਦੀ ਹੈ, ਬਿਲਕੁਲ ਕਦਾਚਿਤ ਗਲਤ ਹੈ।
ਜੀ।
ਇਹ ਸੈਂਟਰ ਗਵਰਨਮੈਂਟ ਦੀ ਸਕੀਮ ਹੈ ਜਿਹੜੀ ਸੂਬਿਆਂ ਦੇ ਸਿਰ ਪਾਈ ਹੋਈ ਹੈ। ਮੁੱਦਾ ਇਹ ਬਣ ਗਿਆ ਕਿ ਮੁੱਖ ਮੰਤਰੀ ਸਾਹਿਬ ਨੇ ਜਿਹੜੀ ਇਹ ਬਿਆਨਬਾਜ਼ੀ ਕਰ ਦਿੱਤੀ ਕਿ ਪੰਜਾਬ ਦੇ ਵਿੱਚ ਵੀ ਮੌਕੇ ਤਲਾਸ਼ਾਂਗੇ ਬ੍ਰੇਕਫਾਸਟ ਦੇ, ਨਾਸ਼ਤੇ ਦੇ, ਕਿ ਇਸ ਦੇ ਵਿੱਚ ਪੰਜਾਬ ਸਰਕਾਰ ਦਾ ਲਾਗਤ ਕੁਛ ਨਹੀਂ ਆਉਂਦੀ, ਸਿਰਫ ਇਹ ਆ ਕਿ ਜਿਹੜੀ ਸਭ ਤੋਂ ਵੱਡੀ ਲਾਗਤ ਹੈ ਉਹ ਆਉਂਦੀ ਆ ਅਧਿਆਪਕ ਦੇ ਕੀਮਤੀ ਸਮੇਂ ਦੇ ਜ਼ਾਏ ਹੋਣ ਦੇ ਰੂਪ ਦੇ ਵਿੱਚ।
ਹੂੰ
ਜਿਹੜੇ ਸਮੇਂ ਦੇ ਵਿੱਚ ਇੱਕ ਅਧਿਆਪਕ ਨੇ ਆਪਣੇ ਬੱਚੇ ਦਾ ਸਿਲੇਬਸ ਤਿਆਰ ਕਰਨਾ ਸੀ, ਆਪਣੇ ਬੱਚਿਆਂ ਦੇ ਹੋਮਵਰਕ ਤਿਆਰ ਕਰਨੇ ਸਨ ਘਰੇ ਆ ਕੇ, ਉਹਨਾਂ ਸਮਿਆਂ ਦੇ ਵਿੱਚ ਉਹੀ ਅਧਿਆਪਕ ਮੰਡੀ 'ਚ ਫਿਰਦੇ ਆ। ਜਿਹੜੀ ਬਿਲਿੰਗ ਹੈ ਨਾ, ਜਦੋਂ ਤੁਸੀਂ ਅਧਿਆਪਕਾਂ ਨੂੰ, ਮਾਸਟਰਾਂ ਨੂੰ ਉਹਦੀ ਬਿਲਿੰਗ ਕਰਦੇ ਵੇਖੋਗੇ ਨਾ, ਉਹ ਰਜਿਸਟਰ ਭਰਦੇ ਮੈਂ ਦੇਖੇ ਆ, ਉਹ ਪੈਸਿਆਂ ਦੇ ਹਿਸਾਬ ਦੇ ਨਾਲ ਪੈਸੇ ਆਉਂਦੇ ਆ ਕਿ ਇੱਕ ਵਿਦਿਆਰਥੀ ਦੇ ਖਾਣੇ ਦੀ ਪਲੇਟ ਦੇ ਉੱਤੇ ਇਹ ਨਹੀਂ ਹੈ ਮੋਟਾ ਮੋਟਾ ਵੀ ਬਾਰਾਂ ਰੁਪਈਏ ਖਰਚ ਹੋ ਗਏ ਤੇ ਬਾਰਾਂ ਹੀ ਪਾਤੇ ਆਪਾਂ, ਇਹ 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 ਨਹੀਂ ਹੈਗਾ।
ਹੂੰ ਵੀ ਕਿਲੋ ਲੈ ਲੇ, ਦੋ ਕਿਲੋ ਲੈ ਲੇ, ਐਦਾਂ ਨਹੀਂ ਆਉਂਦਾ ਹਿਸਾਬ ਕਿਤਾਬ।
ਪ੍ਰਤੀ ਬੱਚਾ ਕਿੰਨਾ ਰਾਸ਼ਨ ਖਾਏਗਾ ਉਹ ਸੈਂਟਰ ਵਾਲੇ ਜਿਹੜੇ ਅਧਿਐਨਕਰਤਾ ਨੇ ਉਹ ਬਣਾ ਕੇ ਦਿੰਦੇ ਆ। ਮਤਲਬ ਵੀ ਪੰਜ ਰੁਪਈਏ ਜਾਂ ਸੱਤ ਰੁਪਈਏ ਤਰਵੰਜਾ ਪੈਸੇ ਪਰ ਪ੍ਰਤੀ ਬੱਚੇ ਦੇ ਹਿਸਾਬ ਨਾਲ, ਰੋਜ਼ਾਨਾ ਦੇ ਹਿਸਾਬ ਨਾਲ ਕਿੰਨੇ ਬੱਚੇ, ਇੰਨੀ ਰਸ਼, ਇੰਨੀ ਚੀਨੀ, ਇੰਨਾ ਨਮਕ, ਤੇਲ, ਜੋ ਵੀ ਹੈ ਉਹ ਸਾਰਾ ਕੁਝ। ਇਹ ਇੰਨਾ ਔਖਾ ਕੰਮ, ਮਤਲਬ ਅਧਿਆਪਕਾਂ ਦਾ ਜਿਹੜਾ ਉਹ ਕੀਮਤੀ ਸਮਾਂ ਜਿਹਦੇ ਵਿੱਚ ਉਹਨਾਂ ਨੇ ਦੇਸ਼ ਨੂੰ ਰੌਸ਼ਨ ਕਰਨ ਵਾਲੇ ਬੱਚਿਆਂ ਦੇ ਦਿਮਾਗ ਨੂੰ ਰੌਸ਼ਨ ਕਰਨਾ ਸੀ, ਉਹ ਤਾਂ ਉਹਨਾਂ ਦਾ ਉੱਧਰ ਚਲਾਇਆ ਜਾਂਦਾ, ਮਤਲਬ ਦੁਪਹਿਰ ਦੇ ਖਾਣੇ ਵਾਲੇ ਦਿਮਾਗ ਦੇ ਵਿੱਚ। ਕਿ ਕੀ ਜੇ ਨਾਸ਼ਤੇ ਵਾਲੀ ਸਕੀਮ ਸ਼ੁਰੂ ਕੀਤੀ ਜਾਏਗੀ ਇਨ ਫਿਊਚਰ ਪੰਜਾਬ ਦੇ ਸਕੂਲਾਂ ਦੇ ਵਿੱਚ, ਵਿੱਦਿਅਕ ਅਦਾਰਿਆਂ ਦੇ ਵਿੱਚ, ਕੀ ਉਸ ਦਾ ਜਿਹੜਾ ਸਾਰਾ ਖਰਚਾ ਹੈ ਉਹ ਸੂਬਾ ਪੰਜਾਬ ਚੱਕੇਗਾ, ਪੰਜਾਬ ਦਾ ਖਜ਼ਾਨਾ ਚੱਕੇਗਾ, ਜਿਹੜਾ ਪਹਿਲਾਂ ਹੀ ਮਤਲਬ ਪੀਪੇ ਦਾ ਰੂਪ ਧਾਰ ਚੁੱਕਿਆ?
ਪਰ ਇਹ ਗੱਲ ਵਾਕਈ ਹਾਸੋਹੀਣੀ ਹੈ ਵੀ ਗਿਰਦਾਵਰੀ ਦਾ ਕੰਮ ਪਟਵਾਰੀ ਤੇ ਕਾਨੂੰਗੋ ਕਰ ਸਕਦੇ ਆ, ਅਧਿਆਪਕਾਂ ਦਾ ਉੱਥੇ ਭਲਾ ਕੀ ਕੰਮ?
ਨਹੀਂ, ਫਿਰ ਐਂ ਤਾਂ ਅਧਿਆਪਕ ਦਾ ਕੰਮ ਵੋਟਾਂ ਬਣਾਉਣਾ ਵੀ ਨਹੀਂ ਨਾ ਹੈ, ਉਹ ਕੰਮ ਵੀ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦਾ, ਉਹਦੇ ਕੋਲੇ ਬਹੁਤ ਵੱਡਾ ਸਟਾਫ ਹੈ।
ਹੂੰ ਇਹ ਹੋਰ ਵੀ ਹਾਸੋਹੀਣੀ, ਬਿਲਕੁਲ।
ਹਾਂ,
ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਦੀਪ ਧੀਮਾਨ ਤੇ ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸਾਡੀ ਖਾਸ ਪੇਸ਼ਕਸ਼ ਮੁੱਦੇ ਜੋ ਫਰਕ ਪਾਉਣ। ਉਹ ਮੁੱਦੇ ਜੋ ਪੰਜਾਬ ਦੀ ਸੋਸ਼ਲ ਲਾਈਫ ਨੂੰ ਪ੍ਰਭਾਵਿਤ ਕਰਦੇ ਨੇ, ਸਿਆਸਤ ਨੂੰ ਪ੍ਰਭਾਵਿਤ ਕਰਦੇ ਨੇ, ਆਮ ਜਨਜੀਵਨ ਨੂੰ ਪ੍ਰਭਾਵਿਤ ਕਰਦੇ ਨੇ, ਤੇ ਇਸ ਵਾਰ ਮੁੱਦੇ ਉਹ ਨੇ ਜੋ ਵਾਕਈ ਹੀ ਮਾਇਨੇ ਰੱਖਦੇ ਨੇ। ਇਹਨਾਂ ਤਮਾਮ ਮੁੱਦਿਆਂ ਉੱਪਰ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਸਟੂਡੀਓ ਵਿੱਚ ਮੌਜੂਦ ਨੇ ਸੀਨੀਅਰ ਪੱਤਰਕਾਰ ਪ੍ਰਿੰਸ ਭਾਰਦਵਾਜ। ਪ੍ਰਿੰਸ ਜੀ, ਬਹੁਤ ਬਹੁਤ ਸਵਾਗਤ ਹੈ।
ਸ਼ੁਕਰੀਆ ਜੀ ਪ੍ਰਦੀਪ ਜੀ।
ਪ੍ਰਿੰਸ ਜੀ, ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਚੇਨਈ ਜਾਂਦੇ ਨੇ, ਉੱਥੇ ਬੀਤੇ ਦਿਨੀ ਇੱਕ ਪ੍ਰੋਗਰਾਮ ਦਾ ਹਿੱਸਾ ਬਣਦੇ ਨੇ।
ਜੀ
ਇਹ ਸਰਕਾਰੀ ਪ੍ਰੋਗਰਾਮ ਸੀ, ਉਹਨਾਂ ਦੇ ਨਾਲ ਉਹਨਾਂ ਦੇ ਜੋ ਜੀਵਨ ਸਾਥੀ ਨੇ ਗੁਰਪ੍ਰੀਤ ਕੌਰ, ਡਾਕਟਰ ਗੁਰਪ੍ਰੀਤ ਕੌਰ, ਉਹ ਵੀ ਉਹਨਾਂ ਦੇ ਨਾਲ ਹੁੰਦੇ ਨੇ। ਤਾਂ ਉੱਥੇ ਇੱਕ ਸਰਕਾਰੀ ਸਕੀਮ ਲਾਂਚ ਕੀਤੀ ਗਈ ਹੈ ਜਿਸ ਦਾ ਨਾਂ ਸੀ ਕਿ ਮੁੱਖ ਮੰਤਰੀ ਜੋ ਹੈ ਉਹ ਹੁਣ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਨਾਸ਼ਤੇ ਨਾਲ ਜੁੜੀ ਸਕੀਮ ਲਾਂਚ ਕਰਨਗੇ।
ਜੀ।
ਤਾਂ ਮੁੱਖ ਮੰਤਰੀ ਭਗਵੰਤ ਮਾਨ ਉਸ ਪ੍ਰੋਗਰਾਮ ਦਾ ਹਿੱਸਾ ਬਣਦੇ ਨੇ ਤੇ ਕਹਿੰਦੇ ਨੇ ਕਿ ਅਸੀਂ ਵੀ ਆਪਣੇ ਸੂਬੇ ਦੇ ਵਿੱਚ ਇਹਨਾਂ ਸੰਭਾਵਨਾਵਾਂ ਦੀ ਤਲਾਸ਼ ਕਰਾਂਗੇ ਕਿ ਕਦੋਂ ਐਸੀ ਸਕੀਮ ਅਸੀਂ ਚਲਾ ਸਕੀਏ।
ਹੂੰ
ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ ਤਾਂ ਕਿ ਮੁੱਖ ਮੰਤਰੀ ਦਾ ਉੱਥੇ ਜਾਣਾ, ਪੰਜਾਬ ਦੇ ਵਿੱਚ ਅਲੱਗ ਤਰ੍ਹਾਂ ਦੇ ਕ੍ਰਾਈਸਿਸ ਚੱਲ ਰਹੇ ਨੇ ਔਰ ਪੰਜਾਬ ਦੇ ਸਰਕਾਰੀ ਸਕੂਲ ਦੇ ਬੱਚਿਆਂ ਨੂੰ ਕੀ ਇਸ ਦਾ ਲਾਭ ਹੋਵੇਗਾ ਜਾਂ ਫਿਰ ਨਹੀਂ?
ਹੂੰ ਪ੍ਰਦੀਪ ਜੀ, ਦੋ ਤਿੰਨ ਗੱਲਾਂ ਨੇ। ਪਹਿਲੀ ਗੱਲ ਤਾਂ ਇਹ ਹੈ ਕਿ ਜਿਹੜੀ ਯੋਜਨਾ ਦੇ ਉਦਘਾਟਨੀ ਸਮਾਰੋਹ ਦੇ ਲਈ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਤੇ ਉਹਨਾਂ ਦੇ ਜੀਵਨ ਸਾਥਣ ਡਾਕਟਰ ਗੁਰਪ੍ਰੀਤ ਕੌਰ ਤਮਿਲਨਾਡੂ ਦੀ ਰਾਜਧਾਨੀ ਚੇਨਈ ਦੇ ਵਿੱਚ ਤਮਿਲਨਾਡੂ ਦੀ ਸਰਕਾਰ ਔਰ ਤਮਿਲਨਾਡੂ ਦੇ ਮੁੱਖ ਮੰਤਰੀ ਐਮ ਕੇ ਸਟਾਲਿਨ ਹੋਰਾਂ ਦੇ ਸੱਦੇ ਦੇ ਉੱਤੇ ਉੱਥੇ ਗਏ ਸੀਗੇ।
ਜੀ।
ਉਹ ਜਿਹੜੀ ਯੋਜਨਾ ਸ਼ੁਰੂ ਕਰਨੀ ਸੀ ਤਮਿਲਨਾਡੂ ਸਰਕਾਰ ਨੇ ਜਾਂ ਐਮ ਐਮ ਕੇ ਸਟਾਲਿਨ ਹੋਰਾਂ ਨੇ, ਉਸ ਯੋਜਨਾ ਦਾ ਨਾਮ ਹੈ ਮੁੱਖ ਮੰਤਰੀ ਨਾਸ਼ਤਾ ਯੋਜਨਾ ਜਾਂ ਚੀਫ ਮਿਨਿਸਟਰ ਬ੍ਰੇਕਫਾਸਟ ਹੈ ਨਾ ਸਕੀਮ ਜਿਹੜੀ ਹੈ, ਉਹ ਉਹਨਾਂ ਨੇ ਉੱਥੋਂ ਦੇ ਸਕੂਲ ਜਿਹੜੇ ਸਰਕਾਰੀ ਸਕੂਲ ਤੇ ਏਡਿਡ ਸਕੂਲ ਨੇ ਉਹਨਾਂ ਦੇ ਵਿੱਚ ਜਾਰੀ ਕੀਤੀ ਹੈ ਜਾਂ ਸ਼ੁਰੂ ਕੀਤੀ ਹੈ।
ਜੀ। ਜੀ।
ਤੇ ਮੁੱਖ ਮੰਤਰੀ ਪੰਜਾਬ ਨੇ ਉੱਥੇ ਇਹ ਗੱਲ ਕਹੀ ਹੈ ਕਿ ਉੱਥੋਂ ਦੀ ਪ੍ਰੈਸ ਦੇ ਨਾਲ ਗੱਲਬਾਤ ਕਰਦੇ ਹੋਏ ਕਿ ਇਹ ਬਹੁਤ ਅੱਛੀ ਸਕੀਮ ਹੈ ਔਰ ਸਟਾਲਿਨ ਹੋਰਾਂ ਦਾ ਜਿਹੜਾ ਕੰਮ ਹੈ ਉਹ ਕਹਿੰਦੇ ਤਮਿਲਨਾਡੂ ਦੇ ਵਿੱਚ ਬਹੁਤ ਵਧੀਆ ਹੈ। ਖੈਰ, ਇਹ ਗੱਲਾਂ ਕਹਿਣੀਆਂ ਹੀ ਹੁੰਦੀਆਂ ਨੇ, ਆਪਾਂ ਨੂੰ ਪਤਾ ਹੈ ਕਿ ਇੱਕ ਸੂਬੇ ਦਾ ਹਮ ਰੁਤਬਾ ਜਦੋਂ ਦੂਬੇ ਦੂਜੇ ਸੂਬੇ ਦੇ ਵਿੱਚ ਜਾਂਦਾ ਹੈ, ਚਾਹੇ ਸਰਕਾਰ ਉਹਨਾਂ ਦੇ ਪੱਖ ਦੀ ਹੋਵੇ ਜਾਂ ਨਾ ਹੋਵੇ ਜਾਂ ਵਿਰੋਧੀ ਧਿਰ ਦੀ ਵੀ ਸਰਕਾਰ ਕਿਉਂ ਨਾ ਹੋਵੇ, ਤਾਂ ਤੁਹਾਨੂੰ ਕੁਝ ਗੱਲਾਂ ਜਿਹੜੀਆਂ ਰਸਮੀ ਤੌਰ ਦੇ ਉੱਤੇ ਉਹ ਸਰਕਾਰੀ ਬੰਧਨ ਦੇ ਵਿੱਚ ਕਹਿਣੀਆਂ ਪੈਂਦੀਆਂ ਨੇ, ਉਹ ਕਰਨਾ ਪੈਂਦਾ, ਉਹ ਜ਼ਰੂਰੀ ਹੈ।
ਜੀ, ਜੀ, ਆਦਰ ਮਾਣ ਜਤਾਉਣਾ ਪੈਂਦਾ ਹੈ। ਜੀ।
ਉਸ ਤੋਂ ਅਗਲੀ ਗੱਲ ਜਿਹੜੀ ਮੁੱਖ ਮੰਤਰੀ ਸਾਹਿਬ ਨੇ ਕਹੀ, ਉਹ ਜ਼ਿਆਦਾ ਮਹੱਤਵਪੂਰਨ ਹੈ। ਉਹ ਗੱਲ ਸੀ ਕਿ ਅਸੀਂ ਵੀ, ਯਾਨੀ ਕਿ ਪੰਜਾਬ ਸਰਕਾਰ ਵੀ ਇਹ ਕੋਸ਼ਿਸ਼ ਕਰੇਗੀ ਕਿ ਇੱਦਾਂ ਦੀਆਂ ਸੰਭਾਵਨਾਵਾਂ ਲੱਭੀਆਂ ਜਾਣ ਕਿ ਪੰਜਾਬ ਦੇ ਵਿੱਚ ਵੀ ਜੇਕਰ ਅਸੀਂ ਨਾਸ਼ਤਾ ਸਕੀਮ ਜਿਹੜੀ ਹੈ ਇਸ ਨੂੰ ਲਾਗੂ ਕਰਨ ਦੇ ਜੇਕਰ ਕੋਈ ਮਾੜੇ ਜਿਹੇ ਵੀ ਸਾਨੂੰ ਭੋਰਾ ਭਰ ਵੀ ਚਾਂਸ ਦਿਸਦੇ ਹੋਏ, ਕੋਈ ਮਾੜੇ ਮੋਟੇ ਵੀ ਸਾਨੂੰ ਕਿਤੇ ਰੌਸ਼ਨੀ ਦਿਸਦੀ ਹੋਈ, ਤਾਂ ਅਸੀਂ ਕੋਸ਼ਿਸ਼ ਕਰਾਂਗੇ ਇਸ ਨੂੰ ਪੰਜਾਬ ਦੇ ਵਿੱਚ ਲਾਗੂ ਕੀਤਾ ਜਾ ਸਕੇ।
ਜੀ।
ਪਰ ਇਸੇ ਦੇ ਨਾਲ ਨਾਲ ਜਦੋਂ ਤੁਸੀਂ ਹੀ ਆਪਣੀ ਇੰਟਰੋਡਕਸ਼ਨ ਦੇ ਵਿੱਚ ਗੱਲ ਕਹੀ ਕਿ ਜਿੱਥੇ ਮੁੱਖ ਮੰਤਰੀ ਇੱਕ ਪਾਸੇ ਤਾਂ ਇਸ ਸਕੀਮ ਦਾ ਉਦਘਾਟਨ ਕਰਨ ਲਈ ਪਹੁੰਚੇ ਹੋਏ ਸੀਗੇ, ਦੂਜੇ ਪਾਸੇ ਜਿਹੜੇ ਪੰਜਾਬ ਦੀਆਂ ਜਿੰਨੀਆਂ ਸਿਆਸੀ ਪਾਰਟੀਆਂ ਨੇ, ਵਿਰੋਧੀ ਧਿਰਾਂ ਨੇ ਜਿਹੜੀਆਂ, ਉਹ ਸਾਰਿਆਂ ਨੇ ਝੰਡਾ ਚੁੱਕ ਲਿਆ ਸੀਗਾ ਔਰ ਉਹਨਾਂ ਦੀਆਂ ਸਾਰਿਆਂ ਦੀਆਂ ਬਿਆਨਬਾਜ਼ੀਆਂ ਅੱਜ ਦੇ ਅਖਬਾਰਾਂ 'ਚ ਛਪੀਆਂ ਕਿ ਪੰਜਾਬ ਡੁੱਬ ਚੱਲਿਆ ਤੇ ਮੁੱਖ ਮੰਤਰੀ ਨਾਸ਼ਤਾ ਕਰਨ ਪਹੁੰਚ ਗਏ ਚੇਨਈ।
ਜੀ।
ਗੱਲ ਵੀ ਸਹੀ ਹੈ, ਆਮ ਵਿਅਕਤੀ ਦੇ ਮਨ ਦੇ ਵਿੱਚ ਤਾਂ ਪ੍ਰਦੀਪ ਜੀ ਇੱਕ ਘੜੀ ਲਈ ਇਹ ਜਾਣਾ ਹੀ ਹੁੰਦਾ। ਖੈਰ ਸਿਆਸੀ ਧਿਰਾਂ ਦੇ ਮਨ 'ਚ ਜ਼ਿਆਦਾ ਜਾਣਾ ਹੁੰਦਾ ਕਿਉਂਕਿ ਸਿਆਸੀ ਧਿਰਾਂ ਨੇ ਹੈਡਲਾਈਨ ਬਣਾਉਣੀ ਹੁੰਦੀ ਹੈ,
ਹੂੰ ਉਹਨਾਂ ਨੇ ਮੁੱਦਾ ਲੱਭਣਾ ਹੁੰਦਾ ਹੈ,
ਮੁੱਦਾ ਲੱਭਣਾ ਹੁੰਦਾ ਜਾਂ ਮੁੱਦਾ ਬਣਾ ਦੇਣਾ ਹੁੰਦਾ ਹੈ ਨਾ।
ਜੀ।
ਔਰ ਸਿਆਸਤ ਦਾ ਕੰਮ ਹੀ ਇਹ ਹੈ, ਜਿਹੜਾ ਸੱਤਾ ਧਿਰ ਦੇ ਵਿੱਚ ਹੈ ਜਾਂ ਜਿਹੜਾ ਵਿਰੋਧੀ ਧਿਰ ਦੇ ਵਿੱਚ ਹੈ, ਉਸ ਨੂੰ ਕੋਈ ਨਾ ਕੋਈ ਇੱਦਾਂ ਦਾ ਮੌਕਾ ਚਾਹੀਦਾ ਹੁੰਦਾ ਜਿਸ ਨਾਲ ਇੱਕ ਜਿਹੜੀ ਹੈਡਲਾਈਨ ਆ ਉਹ ਬਰਕਰਾਰ ਰਹੇ ਔਰ ਲੋਕਾਂ ਦੀਆਂ ਨਜ਼ਰਾਂ ਦੇ ਵਿੱਚ ਆਉਂਦੇ ਰਹਿਣ। ਸਿਆਸੀ ਪਾਰਟੀਆਂ ਇਹ ਗੱਲ ਕਹਿ ਰਹੀਆਂ ਕਿ ਭਾਈ ਪੰਜਾਬ ਡੁੱਬ ਚੱਲਿਆ, ਪੰਜਾਬ ਦੇ ਲਗਭਗ ਸਤਾਰਾਂ ਨਹੀਂ ਮਾਫ ਕਰਨਾ ਦਸ ਤੋਂ ਲੈ ਕੇ ਚੌਦਾਂ ਜ਼ਿਲ੍ਹੇ ਐਸੇ ਨੇ ਜਿਹੜੇ ਕਦੇ ਵੀ ਹੜ੍ਹ ਪ੍ਰਭਾਵਿਤ ਹੋ ਸਕਦੇ ਆ, ਮਤਲਬ ਅੱਠ ਦਸ ਤਾਂ ਡੁੱਬ ਹੀ ਗਏ ਨਾ, ਖਤਮ ਹੀ ਹੋ ਗਏ।
ਹੂੰ ਜੀ ਜੀ।
ਫਾਜ਼ਿਲਕਾ ਦੇ ਵਿੱਚ ਇਸ ਵੇਲੇ ਹਾਲਾਤ ਇਹ ਨੇ ਕਿ ਤਿੰਨ ਸੌ ਸਾਢੇ ਤਿੰਨ ਸੌ ਘਰ ਜਿਹੜਾ ਹੈ ਪੂਰਾ ਖਤਮ ਹੋ ਗਿਆ ਬੁਰੇ ਤਰੀਕੇ ਨਾਲ ਖਤਮ, ਇਨ ਸੈਂਸ ਕਿ ਜਿਨ੍ਹਾਂ ਦੇ ਵਿੱਚ ਐਡੇ ਐਡੀਆਂ ਤਰੇੜਾਂ ਪੈ ਗਈਆਂ, ਉਹਦੇ ਅੰਦਰ ਰਹਿ ਨਹੀਂ ਸਕਦਾ ਕੋਈ, ਉਹਨਾਂ ਨੇ ਢਹਿਣਾ ਹੀ ਢਹਿਣਾ।
ਜੀ। ਬਿਲਕੁਲ।
ਔਰ ਕੁਛ ਘਰ ਕੱਚੇ ਨੇ, ਜਦੋਂ ਤੁਸੀਂ ਫਿਰੋਜ਼ਪੁਰ, ਫਾਜ਼ਿਲਕਾ, ਅਬੋਹਰ ਦੇ ਇਲਾਕੇ ਦੇ ਵਿੱਚ ਜਾਓਗੇ, ਉਹ ਇਲਾਕਾ ਹਾਲੇ ਵੀ ਰਾਜਸਥਾਨ ਦੇ ਨਾਲ ਇੰਨਾ ਕੁ ਜੁੜਿਆ ਹੋਇਆ ਹੈ ਜਾਂ ਤਰੱਕੀ ਦੀ ਇੰਨੀ ਘਾਟ ਹੈ ਉੱਥੇ ਜਾਂ ਪੈਸੇ ਦੀ ਇੰਨੀ ਘਾਟ ਹੈ ਕਿ ਕੱਚੇ ਘਰ ਨੇ ਹਾਲੇ ਵੀ, ਅਤੇ ਉਹ ਕੱਚੇ ਘਰ ਜਿਹੜੇ ਆ ਉਹ ਇਹਨਾਂ ਪਾਣੀਆਂ ਦੀ ਮਾਰ ਝੱਲ ਨਹੀਂ ਪਾਏ ਅਤੇ ਮਿੱਟੀ ਦੇ ਵਿੱਚ ਮਿੱਟੀ ਹੋ ਗਈ ਜੀ, ਉਹ ਮਿੱਟੀ ਦੇ ਢਾਰਿਆਂ ਦੇ ਬਣੇ ਹੋਏ ਘਰ ਨੇ ਉਹ ਬਕਾਇਦਾ ਤੌਰ ਦੇ ਉੱਤੇ।
ਵਹਿ ਗਏ। ਜੀ ਜੀ। ਹੂੰ
ਔਰ ਸੋਲਾਂ ਸਤਾਰਾਂ ਪਿੰਡ ਐਸੇ ਆ ਜਿਹੜੇ ਪਿੰਡਾਂ ਦਾ ਨਾਮੋ ਨਿਸ਼ਾਨ ਖਤਮ ਹੋ ਗਿਆ, ਮਤਲਬ ਉਹ ਪਿੰਡਾਂ ਨੂੰ ਚਾਰ ਪਾਸੇ ਤੋਂ ਪਾਣੀ ਨੇ ਘੇਰਾ ਪਾਇਆ ਤੇ ਖਤਮ ਹੀ ਹੋ ਗਏ ਉਹ ਪਿੰਡ, ਹੈ ਨਾ।
ਹੂੰ
ਜ਼ਮੀਨਾਂ ਕਦੋਂ ਆਬਾਦ ਹੋਣਗੀਆਂ ਉਹ ਬਾਅਦ ਦੀ ਗੱਲ ਹੈ। ਖੈਰ ਆਪਾਂ ਪਰਤੀਏ ਉਸ ਗੱਲ ਦੇ ਉੱਤੇ ਕਿ ਮੁੱਦਾ ਇਹ ਬਣ ਗਿਆ ਕਿ ਮੁੱਖ ਮੰਤਰੀ ਸਾਹਿਬ ਨੇ ਜਿਹੜੀ ਇਹ ਬਿਆਨਬਾਜ਼ੀ ਕਰ ਦਿੱਤੀ ਕਿ ਪੰਜਾਬ ਦੇ ਵਿੱਚ ਵੀ ਮੌਕੇ ਤਲਾਸ਼ਾਂਗੇ ਬ੍ਰੇਕਫਾਸਟ ਦੇ, ਨਾਸ਼ਤੇ ਦੇ।
ਜੀ। ਹੂੰ
ਪੰਜਾਬ ਦੇ ਵਿੱਚ ਪਹਿਲਾਂ ਤੋਂ ਹੀ ਇੱਕ ਸਕੀਮ ਚੱਲ ਰਹੀ ਹੈ, ਮਿਡ ਡੇ ਮੀਲ ਸਕੀਮ, ਜਿਹੜੀ ਕਿ ਕੇਂਦਰ ਸਰਕਾਰ ਦੀ ਸਕੀਮ ਹੈ।
ਜੀ, ਹੂੰ
ਪੰਜਾਬ ਸਰਕਾਰ ਜਿੰਨਾ ਮਰਜ਼ੀ ਪਿੰਡਾਂ ਦੇ ਵਿੱਚ ਜਾ ਕੇ ਢੰਡੋਰਾ ਪਿੱਟ ਲਵੇ, ਜੋ ਮਰਜ਼ੀ ਕਹਿ ਦੇ ਜਾ ਕੇ ਪ੍ਰਾਇਮਰੀ ਸਕੂਲਾਂ ਦੇ ਵਿੱਚ ਜਾਂ ਪਿੰਡ ਦੀਆਂ ਪੰਚਾਇਤਾਂ ਦੇ ਵਿੱਚ ਇਕੱਠ ਕਰ ਕਰਕੇ ਕਿ ਤੁਹਾਡੇ ਜਿਹੜੇ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਖਾਣਾ ਪ੍ਰੋਵਾਈਡ ਕਰਾਇਆ ਜਾਂਦਾ ਉਹ ਸੂਬਾ ਸਰਕਾਰ ਕਰਵਾਉਂਦੀ ਹੈ, ਬਿਲਕੁਲ ਕਦਾਚਿਤ ਗਲਤ ਹੈ ਇਹ ਸੈਂਟਰ ਗੌਰਮੈਂਟ ਦੀ ਸਕੀਮ ਹੈ ਜਿਹੜੀ ਸੂਬਿਆਂ ਦੇ ਸਿਰ ਪਾਈ ਹੋਈ ਹੈ।
ਜੀ। ਹੂੰ
ਖੈਰ, ਇੱਕ ਗੱਲ ਤਾਂ ਇਹਦੀ ਪੋਜ਼ੀਟਿਵ ਇਹ ਹੈ ਕਿ ਜਿਹੜੇ ਬੱਚੇ ਐਸੇ ਘਰਾਂ ਦੇ ਹਾਲਾਤਾਂ ਦੇ ਵਿੱਚੋਂ ਨਿਕਲ ਕੇ ਆਉਂਦੇ ਆ ਕਿ ਜਿਨ੍ਹਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਜੇ ਅਸੀਂ ਹੁਣ ਸਵੇਰ ਦੀ ਚਾਹ ਦੀ ਬਾਟੀ ਪੀ ਕੇ ਸਕੂਲ ਚੱਲੇ ਹਾਂ ਤਾਂ ਮੁੜ ਕੇ ਆਉਂਦਿਆਂ ਨੂੰ ਦੁਪਹਿਰ ਦਾ ਇੱਕ ਅੱਧਾ ਬੁਰਕੀ ਜਿਹੜੀ ਹੈ, ਇੱਕ ਅੱਧਾ ਨਿਵਾਲਾ ਉਹ ਨਸੀਬ ਹੋਣਾ ਕਿ ਨਹੀਂ ਹੋਣਾ, ਰਾਤ ਤਾਂ ਬਹੁਤ ਦੂਰ ਦੀ ਗੱਲ ਹੈ, ਮਤਲਬ ਅਗਲੇ ਅਗਲੇ ਡੰਗ ਦਾ ਖਾਣਾ, ਹੈ ਨਾ।
ਹੂੰ ਜੀ।
ਖੈਰ, ਉਹਨਾਂ ਲਈ ਬਹੁਤ ਚੰਗੀ ਗੱਲ ਹੈ ਕਿ ਘੱਟੋ ਘੱਟ ਉਹ ਇਸੇ ਲਾਲਚ ਦੇ ਵਿੱਚ ਵਿੱਦਿਆ ਹਾਸਲ ਕਰ ਰਹੇ ਨੇ ਕਿ ਇੱਕ ਡੰਗ ਦੀ ਰੋਟੀ ਚੰਗੇ ਤਰੀਕੇ ਨਾਲ ਮਿਲ ਜਾਂਦੀ ਹੈ।
ਹੂੰ
ਪਰ ਪ੍ਰਦੀਪ ਜੀ, ਮਸਲਾ ਇਹ ਹੈ ਕਿ ਇਹ ਜਿਹੜੀ ਮਿਡ ਡੇ ਮੀਲ ਸਕੀਮ ਹੈ, ਇਹ ਆਲਰੇਡੀ ਪੰਜਾਬ ਦੇ ਵਿੱਚ ਫੂਡ ਦੇ ਤਹਿਤ ਚੱਲ ਰਹੀ ਹੈ। ਰਾਈਟ ਟੂ ਫੂਡ ਜਿਹੜਾ ਹੈ, ਮਤਲਬ ਸਕੂਲੀ ਐਜੂਕੇਸ਼ਨ ਦੇ ਨਾਲ, ਆਰ ਟੀ ਈ ਦੇ ਨਾਲ, ਰਾਈਟ ਟੂ ਐਜੂਕੇਸ਼ਨ ਦੇ ਨਾਲ ਰਾਈਟ ਟੂ ਫੂਡ ਦਾ ਜਿਹੜਾ ਇੱਕ ਕਨਸੈਪਟ ਹੈ, ਉਸ ਨੂੰ ਪਹਿਲਾਂ ਹੀ ਕੇਂਦਰ ਸਰਕਾਰ ਸੂਬਿਆਂ ਦੇ ਸਹਿਯੋਗ ਨਾਲ ਪੂਰਾ ਕਰ ਰਹੀ ਹੈ।
ਜੀ। ਹੂੰ
ਦੂਜੀ ਗੱਲ ਜਿਹੜੀ ਮਹੱਤਵਪੂਰਨ ਇਹ ਹੈ ਕਿ ਇਸ ਦੇ ਵਿੱਚ ਪੰਜਾਬ ਸਰਕਾਰ ਦਾ ਲਾਗਤ ਕੁਛ ਨਹੀਂ ਆਉਂਦੀ, ਸਿਰਫ ਇਹ ਆ ਕਿ ਜਿਹੜੀ ਸਭ ਤੋਂ ਵੱਡੀ ਲਾਗਤ ਹੈ ਉਹ ਆਉਂਦੀ ਆ ਅਧਿਆਪਕ ਦੇ ਕੀਮਤੀ ਸਮੇਂ ਦੇ ਜ਼ਾਏ ਹੋਣ ਦੇ ਰੂਪ ਦੇ ਵਿੱਚ।
ਹੂੰ
ਜਿਹੜੇ ਸਮੇਂ ਦੇ ਵਿੱਚ ਇੱਕ ਅਧਿਆਪਕ ਨੇ ਆਪਣੇ ਬੱਚੇ ਦਾ ਸਿਲੇਬਸ ਤਿਆਰ ਕਰਨਾ ਸੀ, ਆਪਣੇ ਬੱਚਿਆਂ ਦੇ ਹੋਮਵਰਕ ਤਿਆਰ ਕਰਨੇ ਸਨ ਘਰੇ ਆ ਕੇ, ਉਹਨਾਂ ਸਮਿਆਂ ਦੇ ਵਿੱਚ ਉਹੀ ਅਧਿਆਪਕ ਮੰਡੀ 'ਚ ਫਿਰਦੇ ਆ, ਉਹੀ ਅਧਿਆਪਕ ਬਾਜ਼ਾਰ 'ਚ ਦੁਕਾਨਦਾਰੀ ਕਰਦੇ ਫਿਰਦੇ ਆ ਕਿ ਭਾਈ ਗੰਢਿਆਂ ਦਾ ਕੀ ਰੇਟ ਹੈ, ਟਮਾਟਰਾਂ ਦਾ ਕੀ ਰੇਟ ਹੈ ਅਤੇ ਪੰਦਰਾਂ ਦਿਨ ਦੀ ਦਾਲ ਕਿੰਨੀ ਆਊਗੀ, ਕਿੰਨੀ ਲੈ ਕੇ ਜਾਣੀ ਹੈ। ਫਿਰ ਉਹਦੀ ਜਿਹੜੀ ਜਿਹੜੀ ਬਿਲਿੰਗ ਹੈ ਨਾ, ਜਦੋਂ ਤੁਸੀਂ ਅਧਿਆਪਕਾਂ ਨੂੰ, ਮਾਸਟਰਾਂ ਨੂੰ ਉਹਦੀ ਬਿਲਿੰਗ ਕਰਦੇ ਵੇਖੋਗੇ ਨਾ, ਉਹ ਰਜਿਸਟਰ ਭਰਦੇ ਮੈਂ ਦੇਖੇ ਆ, ਉਹ ਉਹਨਾਂ ਪੈਸਿਆਂ ਦੇ ਹਿਸਾਬ ਦੇ ਨਾਲ ਪੈਸੇ ਆਉਂਦੇ ਆ ਕਿ ਇੱਕ ਵਿਦਿਆਰਥੀ ਦੇ ਖਾਣੇ ਦੀ ਪਲੇਟ ਦੇ ਉੱਤੇ ਇਹ ਨਹੀਂ ਹੈ ਮੋਟਾ ਮੋਟਾ ਵੀ ਬਾਰਾਂ ਰੁਪਈਏ ਖਰਚ ਹੋ ਗਏ ਤੇ ਬਾਰਾਂ ਹੀ ਪਾਤੇ ਆਪਾਂ, ਇਹ ਇਹ ਨਹੀਂ ਹੈਗਾ।
ਹੂੰ ਵੀ ਕਿਲੋ ਲੈ ਲਏ, ਦੋ ਕਿਲੋ ਲੈ ਲਏ, ਐਦਾਂ ਨਹੀਂ ਆਉਂਦਾ ਹਿਸਾਬ ਕਿਤਾਬ।
ਉਹ ਉਹ ਨਾ ਪ੍ਰਤੀ ਬੱਚਾ ਕਿੰਨਾ ਰਾਸ਼ਨ ਖਾਏਗਾ ਉਹ ਸੈਂਟਰ ਵਾਲੇ ਜਿਹੜੇ ਅਧਿਐਨਕਰਤਾ ਨੇ ਉਹ ਬਣਾ ਕੇ ਦਿੰਦੇ ਆ।
ਅੱਛਾ। ਹੂੰ
ਉਸ ਦੇ ਹਿਸਾਬ ਨਾਲ ਫਿਰ ਉਹ ਮਤਲਬ ਵੀ ਪੰਜ ਰੁਪਈਏ ਜਾਂ ਸੱਤ ਰੁਪਈਏ ਤਰਵੰਜਾ ਪੈਸੇ ਪਰ ਪ੍ਰਤੀ ਬੱਚੇ ਦੇ ਹਿਸਾਬ ਨਾਲ, ਰੋਜ਼ਾਨਾ ਦੇ ਹਿਸਾਬ ਨਾਲ ਕਿੰਨੇ ਬੱਚੇ, ਇੰਨੀ ਰਸ਼, ਇੰਨੀ ਚੀਨੀ, ਇੰਨਾ ਨਮਕ, ਤੇਲ, ਜੋ ਵੀ ਹੈ ਉਹ ਸਾਰਾ ਕੁਛ। ਇਹ ਇੰਨਾ ਔਖਾ ਕੰਮ, ਮਤਲਬ ਅਧਿਆਪਕਾਂ ਦਾ ਜਿਹੜਾ ਉਹ ਕੀਮਤੀ ਸਮਾਂ ਜਿਹਦੇ ਵਿੱਚ ਉਹਨਾਂ ਨੇ ਦੇਸ਼ ਨੂੰ ਰੌਸ਼ਨ ਕਰਨ ਵਾਲੇ ਬੱਚਿਆਂ ਦੇ ਦਿਮਾਗ ਨੂੰ ਰੌਸ਼ਨ ਕਰਨਾ ਸੀ, ਉਹ ਤਾਂ ਉਹਨਾਂ ਦਾ ਉੱਧਰ ਚਲਾਇਆ ਜਾਂਦਾ, ਮਤਲਬ ਦੁਪਹਿਰ ਦੇ ਖਾਣੇ ਵਾਲੇ ਦਿਮਾਗ ਦੇ ਵਿੱਚ।
ਪ੍ਰਿੰਸ ਜੀ, ਇੱਥੇ ਇੱਕ ਸਵਾਲ ਹੈ ਮੇਰਾ ਵੀ ਇਹਦੇ ਵਿੱਚ ਹੁਣ ਸੂਬਾ ਸਰਕਾਰ ਕੁਝ ਨਹੀਂ ਕਰ ਸਕਦੀ?
ਜੀ, ਸੁਣੋ ਤਾਂ ਸਹੀ ਨਾ, ਮਸਲਾ ਹੀ ਇਹ ਹੈ। ਹੁਣ ਸੂਬਾ ਸਰਕਾਰ, ਮੁੱਖ ਮੰਤਰੀ ਸਾਹਿਬ ਕਹਿ ਤਾਂ ਆਏ, ਪਰ ਪੰਗਾ ਇਹ ਹੈ ਪੰਗਾ ਇਹ ਹੈ ਕਿ ਜਿਹੜੀ ਇਹ ਸਕੀਮ ਜਿਹੜੀ ਜਿਹਦੀ ਜਿਹਦਾ ਮੈਂ ਜ਼ਿਕਰ ਕਰ ਰਿਹਾ ਮਿਡ ਡੇ ਮੀਲ ਸਕੀਮ ਦਾ, ਇਹ ਆਲਰੇਡੀ ਸੈਂਟਰ ਗਵਰਨਮੈਂਟ ਦੀ ਸਕੀਮ ਹੈ, ਕੇਂਦਰ ਸਰਕਾਰ ਦੀ ਸਕੀਮ ਹੈ, ਡਾਕਟਰ ਮਨਮੋਹਨ ਸਿੰਘ ਵੇਲੇ ਦੀ ਸ਼ੁਰੂ ਹੋਈ ਵੀ ਸਕੀਮ ਹੈ ਇਹ, ਠੀਕ ਹੈ ਜੀ।
ਹੂੰ ਜੀ।
ਜਿਹੜੀ ਸਕੀਮ ਦੀ ਗੱਲ ਮਾਣਯੋਗ ਮੁੱਖ ਮੰਤਰੀ ਕਰ ਰਹੇ ਹੈ, ਤਾਂ ਫਿਰ ਇਹਦੇ ਉੱਤੇ ਇੱਕ ਸਵਾਲੀਆ ਨਿਸ਼ਾਨ ਹੈ ਨਾ ਕਿ ਕੀ ਜੇ ਨਾਸ਼ਤੇ ਵਾਲੀ ਸਕੀਮ ਸ਼ੁਰੂ ਕੀਤੀ ਜਾਏਗੀ ਇਨ ਫਿਊਚਰ ਪੰਜਾਬ ਦੇ ਸਕੂਲਾਂ ਦੇ ਵਿੱਚ, ਵਿੱਦਿਅਕ ਅਦਾਰਿਆਂ ਦੇ ਵਿੱਚ, ਕੀ ਉਸ ਦਾ ਜਿਹੜਾ ਸਾਰਾ ਖਰਚਾ ਹੈ ਉਹ ਸੂਬਾ ਪੰਜਾਬ ਚੱਕੇਗਾ, ਪੰਜਾਬ ਦਾ ਖਜ਼ਾਨਾ ਚੱਕੇਗਾ, ਜਿਹੜਾ ਪਹਿਲਾਂ ਹੀ ਮਤਲਬ ਪੀਪੇ ਦਾ ਰੂਪ ਧਾਰ ਚੁੱਕਿਆ, ਜਿਹੜਾ ਪਹਿਲਾਂ ਹੀ ਚਾਰ ਹਜ਼ਾਰ ਕਰੋੜ ਰੁਪਈਆ ਕਰਜ਼ਾ ਕੇਂਦਰ ਸਰਕਾਰ ਤੋਂ ਅਸੀਂ ਅਗਾਊਂ ਲੈ ਚੁੱਕੇ ਹਾਂ, ਜਿਹੜਾ ਪਹਿਲਾਂ ਹੀ ਇੱਕ ਇੱਕ ਲੱਖ ਗਿਆਰਾਂ ਹਜ਼ਾਰ ਤਿਹੱਤਰ ਕਰੋੜ ਰੁਪਈਏ ਦੇ ਨੁਕਸਾਨ ਦੇ ਵਿੱਚ ਚੱਲ ਰਿਹਾ, ਜਿਹੜਾ ਸਾਡਾ ਜੀ ਐਸ ਟੀ ਦਾ ਫੰਡ ਹੁਣ ਤੱਕ ਮੁੜ ਕੇ ਨਹੀਂ ਆਇਆ, ਜਿਹੜਾ ਪਹਿਲਾਂ ਹੀ ਅੱਠ ਹਜ਼ਾਰ ਕਰੋੜ ਰੁਪਈਆ ਜਿਹੜਾ ਆਰ ਡੀ ਐਫ ਦੇ ਰੂਪ ਦੇ ਵਿੱਚ ਸਾਡੇ ਕੋਲੇ ਰੂਰਲ ਡਿਵੈਲਪਮੈਂਟ ਫੰਡ ਦੇ ਰੂਪ ਦੇ ਵਿੱਚ ਸੈਂਟਰ ਕੋਲ ਰੁਕਿਆ ਪਿਆ।
ਹੂੰ ਜੀ ਜੀ।
ਮਤਲਬ ਕਿ ਕੀ ਸੂਬਾ ਸਰਕਾਰ ਮਿਡ ਡੇ ਮੀਲ ਸਕੀਮ ਦੇ ਬਰਾਬਰ ਦਾ ਜਿਹੜਾ ਇੱਕ ਸਕੀਮ ਲੈ ਕੇ ਆਉਣਾ ਚਾਹੁੰਦੀ ਆ ਬ੍ਰੇਕਫਾਸਟ ਸਕੀਮ ਦੇ ਰੂਪ ਦੇ ਵਿੱਚ, ਕੀ ਉਸ ਨੂੰ ਆਪਣੇ ਸਿਰ ਤੇ ਹੰਢਾਏਗੀ?
ਇੱਥੇ ਪ੍ਰਿੰਸ ਜੀ ਇੱਕ ਸਵਾਲ ਹੋਰ ਵੀ ਹੈ ਕਿ ਕੀ ਇਹ ਸਕੀਮ ਲਾਗੂ ਹੋਣ ਤੋਂ ਬਾਅਦ ਮਿਡ ਡੇ ਮੀਲ ਚੱਲਦਾ ਰਹੇਗਾ ਜਾਂ ਉਹਦਾ ਹੀ ਰੂਪ ਬਦਲ ਕੇ ਉਹਨੂੰ ਬ੍ਰੇਕਫਾਸਟ ਸਕੀਮ ਦਾ ਰੂਪ ਦਿੱਤਾ ਜਾਵੇਗਾ?
ਜੀ। ਮਿਡ ਡੇ ਮੀਲ ਤਾਂ ਚੱਲੇਗਾ ਹੀ। ਇਹ ਇੱਥੇ ਬਿਲਕੁਲ ਬਿਲਕੁਲ ਬੜੇ ਬੜੇ ਸਹੀ ਵਾਜਬ ਉਹਦੇ ਉੱਤੇ ਆਏ ਹੋ ਤੁਸੀਂ। ਦੋ ਯੋਜਨਾਵਾਂ ਦੀ ਉਦਾਹਰਨ ਦੇ ਕੇ ਤੁਹਾਨੂੰ ਸਮਝਾਉਣਾ। ਇੱਕ ਪਾਸੇ ਤੁਸੀਂ ਮੁਹੱਲਾ ਕਲੀਨਿਕਾਂ ਦੇ ਬੋਰਡ ਲੱਗੇ ਹੋਏ ਦੇਖੇ ਹੋਣਗੇ ਪੰਜਾਬ ਦੇ ਵਿੱਚ, ਜਿਹੜੇ ਦਿੱਲੀ ਤੋਂ ਸ਼ੁਰੂ ਹੋਏ ਸੀਗੇ।
ਬਿਲਕੁਲ ਜੀ। ਜੀ ਜੀ।
ਦੂਜੇ ਪਾਸੇ ਪ੍ਰਧਾਨ ਮੰਤਰੀ ਦੀ ਸਿਹਤ ਬੀਮਾ ਯੋਜਨਾ ਹੈ, ਜਿਸ ਨੂੰ ਆਯੁਸ਼ਮਾਨ ਯੋਜਨਾ ਕਿਹਾ ਜਾਂਦਾ ਹੈ।
ਜੀ।
ਆਯੁਸ਼ਮਾਨ ਯੋਜਨਾ ਦੇ ਤਹਿਤ ਮਿਲਦਾ ਹੈ ਪੰਜ ਲੱਖ ਰੁਪਈਆ ਕੇਂਦਰ ਸਰਕਾਰ ਦੁਆਰਾ।
ਹੂੰ
ਪੰਜਾਬ ਸਰਕਾਰ ਨੇ ਕਹਿਤਾ ਕਿ ਅਸੀਂ ਸਤੰਬਰ ਵੀਹ ਸੌ ਪੱਚੀ, ਮਤਲਬ ਅਗਲੇ ਮਹੀਨੇ ਤੋਂ ਦਸ ਲੱਖ ਰੁਪਈਏ ਦਾ ਪੰਜਾ ਪੰਜਾਬ ਦੇ ਸਾਰੇ ਵਾਸੀਆਂ ਦੇ ਲਈ ਸਿਹਤ ਬੀਮਾ ਯੋਜਨਾ ਸ਼ੁਰੂ ਕਰ ਰਹੇ ਹਾਂ।
ਹੂੰ
ਹੁਣ ਇਸ ਦੇ ਵਿੱਚ ਕੀ ਮਤਲਬ ਜਿਹੜੀ ਸਕੀਮ ਪੰਜਾਬ ਸਰਕਾਰ ਨੇ ਸ਼ੁਰੂ ਕਰਨੀ ਹੈ, ਉਸ ਦਾ ਜਿਹੜਾ ਜਿਹੜਾ ਕਾਗਜ਼ੀ ਕਾਰਵਾਈ ਹੈ ਉਹ ਸੈਂਟਰ ਕੋਲੇ ਭੇਜਤੀ ਹੈ।
ਹੂੰ
ਹੁਣ ਸੈਂਟਰ ਨੇ ਉਹਦੇ ਵਿੱਚ ਪਹਿਲਾਂ ਹੀ ਇੱਕ ਮਤਲਬ ਉਹਨਾਂ ਨੇ ਸ਼ਰਤ ਤੇ ਨਿਯਮ ਜਾਂ ਇੱਕ ਜਿਸ ਨੂੰ ਕਹਿੰਦੇ ਆ ਉਹ ਕਲੌਜ਼ ਰੱਖਿਆ ਜਾਂ ਸਵਾਲ ਪੁੱਛਿਆ ਕਿ ਜਦੋਂ ਅਸੀਂ ਪਹਿਲਾਂ ਹੀ ਪੰਜ ਲੱਖ ਰੁਪਇਆ ਦੇ ਰਹੇ ਹਾਂ, ਤੁਸੀਂ ਦਸ ਲੱਖ ਦਾ ਅਨਾਉਂਸਮੈਂਟ ਆਪਣੇ ਵੱਲੋਂ ਕਿਵੇਂ ਕਰ ਸਕਦੇ ਹੋ?
ਕਲੌਜ਼ ਰੱਖ ਲਿਆ ਜੀ। ਹੂੰ
ਠੀਕ, ਸੂਬਾ ਸਰਕਾਰ ਨਹੀਂ ਕਰ ਸਕਦੀ। ਤੇ ਦੂਜਾ ਦੂਜਾ ਸਵਾਲ ਉਹਨਾਂ ਨੇ ਪੁੱਛਿਆ ਕਿ ਕੀ ਇਸ ਦਸ ਲੱਖ ਦਾ ਖਰਚਾ ਤੁਸੀਂ ਸਿੱਧੇ ਤੌਰ ਦੇ ਉੱਤੇ ਚੱਕੋਗੇ ਤੇ ਆਪਣੇ ਆਪ ਨੂੰ ਪ੍ਰਚਾਰੋਗੇ?
ਹੂੰ
ਪੰਜਾਬ ਸਰਕਾਰ ਨੂੰ ਮਜਬੂਰੀ ਬਸ ਉੱਥੇ ਕਹਿਣਾ ਪਿਆ ਕਿ ਨਹੀਂ, ਇਹ ਟੌਪ ਅਪ ਸਕੀਮ ਹੈ ਜੀ। ਟੌਪ ਅਪ ਸਕੀਮ ਮਤਲਬ ਜਿਹੜਾ ਕੇਂਦਰ ਨੇ ਪੰਜ ਲੱਖ ਰੁਪਈਆ ਦਿੱਤਾ ਹੋਇਆ, ਜਦੋਂ ਮੇਰੇ ਇਲਾਜ ਦੇ ਉੱਤੇ ਉਹ ਪੰਜ ਲੱਖ ਖਰਚ ਹੋ ਗਿਆ ਤੇ ਉਸ ਤੋਂ ਬਾਅਦ ਇਲਾਜ ਦਾ ਖਰਚਾ ਹੋਰ ਵੱਧ ਗਿਆ, ਚਾਰ ਲੱਖ ਹੋਰ ਹੋ ਗਿਆ, ਮੰਨ ਲਓ ਨੌ ਲੱਖ ਹੋ ਗਿਆ, ਤਾਂ ਬਾਕੀ ਬਚਦਾ ਚਾਰ ਲੱਖ ਜਿਹੜਾ ਹੈ ਉਹ ਪੰਜਾਬ ਸਰਕਾਰ ਦੇਗੀ।
ਹੂੰ ਹੂੰ ਹੂੰ
ਇਸ ਤਰੀਕੇ ਨਾਲ ਦਸ ਲੱਖ ਪੂਰਾ ਹੋਏਗਾ। ਮਤਲਬ ਕਿ ਦੇਣਾ ਪੰਜ ਹੀ ਹੈ, ਪੰਜਾਬ ਸਰਕਾਰ ਨੇ, ਪ੍ਰਚਾਰ ਤਾਂ ਦਸ, ਉਹਦੇ ਵਿੱਚੋਂ ਪੰਜ ਸੈਂਟਰ ਦਾ।
ਜੀ।
ਇਸੇ ਕਰਕੇ ਇਹ ਜਿਹੜੀ ਮਿਡ ਡੇ ਮੀਲ ਸਕੀਮ ਪਹਿਲਾਂ ਤੋਂ ਚੱਲ ਰਹੀ ਹੈ, ਇਹ ਬਿਲਕੁਲ ਵੀ ਬੰਦ ਨਹੀਂ ਹੋਏਗੀ, ਨਾ ਇਹ ਹੋ ਸਕਦੀ ਹੈ, ਕਿਉਂਕਿ ਸੈਂਟਰ ਗੌਰਮੈਂਟ ਦੀ ਸਕੀਮ ਹੈ।
ਹੂੰ
ਬਹੁਤ ਵੱਡਾ ਵਰਤਾਰਾ ਹੈ ਇਹਦੇ ਪਿੱਛੇ, ਪੂਰੇ ਦੇਸ਼ ਦੇ ਵਿੱਚ ਲਾਗੂ ਹੋਈ ਵੀ ਸਕੀਮ ਹੈ।
ਜੀ।
ਪਰ ਆ ਜਿਹੜੀ ਫੂਡ ਬ੍ਰੇਕਫਾਸਟ ਯੋਜਨਾ ਹੈ, ਇਹ ਲਾਗੂ। ਇੱਕ ਦੂਜੀ ਗੱਲ, ਇਸ ਤੋਂ ਅਗਲੇਰੀ ਗੱਲ ਹੈ ਕਿ ਪੰਜਾਬ ਦੇ ਪੰਜਾਬ ਦੇ ਰਿਕਾਰਡ ਦੇਖਣੇ ਪੈਣਗੇ ਸਾਨੂੰ। ਮੈਂ ਅੰਕੜੇ ਅੱਜ ਨਹੀਂ ਇਕੱਠੇ ਕੀਤੇ ਹੈਗੇ। ਮੋਟੇ ਰੂਪ ਦੇ ਵਿੱਚ ਪੰਜਾਬ ਦੇ ਕਿੰਨੇ ਸਰਕਾਰੀ ਸਕੂਲਾਂ ਦੇ ਵਿੱਚ, ਪ੍ਰਾਇਮਰੀ ਸਕੂਲਾਂ ਦੇ ਵਿੱਚ ਕਿੰਨੇ ਬੱਚੇ ਪੜ੍ਹਦੇ ਆ, ਕਿਹੜੇ ਕਿਹੜੇ ਆਰਥਿਕ ਹਾਲਾਤਾਂ ਦੇ ਵਿੱਚੋਂ ਨਿਕਲ ਕੇ ਆਉਂਦੇ ਆ, ਮੋਟੇ ਤੌਰ ਦੇ ਉੱਤੇ ਸਾਰਿਆਂ ਨੂੰ ਪਤਾ ਕਿ ਪੰਜਾਬ ਦੇ ਸਰਕਾਰੀ ਸਕੂਲਾਂ ਦੇ ਵਿੱਚ ਕਿਹੜੇ ਘਰਾਂ ਦੇ ਬੱਚੇ ਪੜ੍ਹਦੇ ਆ। ਖਾਸ ਤੌਰ ਦੇ ਉੱਤੇ ਮਜ਼ਦੂਰ ਔਰ ਦਲਿਤ ਵਰਗ ਦੇ ਬੱਚੇ ਪੜ੍ਹਦੇ ਆ, ਜਿਨ੍ਹਾਂ ਦਾ ਜ਼ਿਕਰ ਮੈਂ ਪਹਿਲਾਂ ਕੀਤਾ ਕਿ ਇੱਕ ਡੰਗ ਦੀ ਖਾ ਕੇ ਦੂਜੀ ਦਾ ਪਤਾ ਨਹੀਂ ਹੁੰਦਾ।
ਹੂੰ ਜੀ।
ਇਸੇ ਕਰਕੇ ਮਾਵਾਂ ਕਹਿੰਦੀਆਂ ਨੇ ਕਿ ਚੱਲ ਭਾਈ ਦੋ ਅੱਖਰ ਉਹਨੇ ਦੇ ਦਿਮਾਗ 'ਚ ਵੀ ਪੈ ਜਾਣਗੇ ਤੇ ਢਿੱਡ ਦੇ ਵਿੱਚ ਦੋ ਬੁਰਕੀਆਂ ਪੈ ਜਾਣਗੀਆਂ।
ਹੂੰ ਬਿਲਕੁਲ।
ਪੰਜਾਬ ਦੀਆਂ ਸਥਿਤੀਆਂ ਨੂੰ ਸਮਝਣ ਦੇ ਲਈ ਮੁੱਖ ਮੰਤਰੀ ਸਾਹਿਬ ਨੂੰ ਆਪਣੇ ਵਿਜ਼ਨ ਨੂੰ ਹੋਰ ਵੱਡਾ ਕਰਨਾ ਪਏਗਾ। ਇਹ ਦੂਜੇ ਸੂਬੇ ਦੇ ਵਿੱਚ ਜਾ ਕੇ ਉਸ ਤਰੀਕੇ ਦੇ ਐਲਾਨ ਕਰਨ ਵਰਗਾ ਵਰਗਾ ਨਹੀਂ ਹੈ ਕਿ ਅਸੀਂ ਗੋਲਡੀ ਬਰਾੜ ਨੂੰ ਫੜ ਲਿਆ।
ਹੂੰ
ਇਹ ਉਹ ਗੱਲ ਗੁਜਰਾਤ ਦੇ ਵਿੱਚ ਸਿਰਫ ਇੱਕ ਗੋਲਡੀ ਬਰਾੜ ਦੀ ਸੀ। ਇਹ ਪੰਜਾਬ ਦੇ ਲੱਖਾਂ ਜਿਹੜੇ ਬੱਚੇ ਸਕੂਲ ਦੇ ਵਿੱਚ ਪੜ੍ਹ ਰਹੇ ਨੇ, ਇਹ ਉਹਨਾਂ ਪ੍ਰਤੀ ਦਿੱਤਾ ਗਿਆ ਬਿਆਨ ਹੈ, ਕਿਉਂਕਿ ਜੇਕਰ ਇਹ ਨਾਸ਼ਤਾ ਸਕੀਮ ਦਾ ਜ਼ਿਕਰ ਇਹਨਾਂ ਨੇ ਕਰ ਲਿਆ ਤਾਂ ਉਸ ਦੇ ਜਿਹੜੇ ਉਸ ਦੇ ਜਿਹੜੇ ਲਾਹੇਵੰਦ ਲੈਣ ਵਾਲੇ ਲੋਕ ਹੋਣਗੇ ਉਹ ਬੱਚੇ ਹੋਣਗੇ, ਉਹ ਬਾਲਮਨ ਹੋਣਗੇ।
ਹੂੰ
ਦੂਜੀ ਗੱਲ, ਸਾਡੇ ਅਧਿਆਪਕ ਜਿਨ੍ਹਾਂ ਦੇ ਉੱਤੇ ਪਹਿਲਾਂ ਹੀ ਇੰਨਾ ਬੋਝ ਹੈ, ਕਦੇ ਮਰਦਮਸ਼ੁਮਾਰੀ ਕਰਾ ਲਓ ਉਹਨਾਂ ਤੋਂ, ਕਦੇ ਘਰਾਂ ਦੀ ਗਿਣਤੀ ਕਰਾ ਲਓ, ਕਦੇ ਘਰਾਂ ਦੀਆਂ ਬਾਲਿਆਂ ਦੀਆਂ ਛੱਤਾਂ ਨੇ ਜਿਹੜੇ ਉਹਨਾਂ ਦੇ ਬਾਲੇ ਗਿਣਨ ਬਿਠਾ ਦਿੰਦੇ ਹੋ ਸਾਡੇ ਟੀਚਰਾਂ ਨੂੰ, ਅਧਿਆਪਕਾਂ ਨੂੰ ਤੁਸੀਂ।
ਹੂੰ
ਕਦੇ ਆਹ ਹੜ੍ਹਾਂ ਦਾ ਜਿਹੜਾ ਨੁਕਸਾਨ ਹੋਏਗਾ, ਕੰਮ ਹੁੰਦਾ ਉਹ ਪਟਵਾਰੀਆਂ ਤੋਂ ਲੈ ਕੇ ਤਹਿਸੀਲਦਾਰ ਕਾਨੂੰਆਂ ਦਾ ਕਾਨੂੰਗੋਆਂ ਦਾ, ਤੇ ਭੇਜੇ ਜਾਣਗੇ ਉੱਥੇ ਸਾਡੇ ਅਧਿਆਪਕ, ਸਾਡੇ ਮਾਸਟਰ।
ਹੂੰ ਪਰ ਇਹ ਗੱਲ ਵਾਕਈ ਹਾਸੋਹੀਣੀ ਹੈ ਵੀ ਗਿਰਦਾਵਰੀ ਦਾ ਕੰਮ ਪਟਵਾਰੀ ਤੇ ਕਾਨੂੰਗੋ ਕਰ ਸਕਦੇ ਆ, ਅਧਿਆਪਕਾਂ ਦਾ ਉੱਥੇ ਭਲਾ ਕੀ ਕੰਮ?
ਨਹੀਂ, ਫਿਰ ਐਂ ਤਾਂ ਅਧਿਆਪਕ ਦਾ ਕੰਮ ਵੋਟਾਂ ਬਣਾਉਣਾ ਵੀ ਨਹੀਂ ਨਾ ਹੈ, ਉਹ ਕੰਮ ਵੀ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦਾ, ਉਹਦੇ ਕੋਲੇ ਬਹੁਤ ਵੱਡਾ ਸਟਾਫ ਹੈ।
ਹੂੰ ਇਹ ਹੋਰ ਵੀ ਹਾਸੋਹੀਣੀ, ਬਿਲਕੁਲ।
ਹਾਂ, ਇਹੀ ਗੱਲ ਹੈ ਜੀ। ਤੇ ਬਾਲੇ ਗਿਣਨਾ ਵੀ ਜਾਂ ਮਰਦਮਸ਼ੁਮਾਰੀ ਕਰਨਾ ਵੀ ਅਧਿਆਪਕ ਦਾ ਕੰਮ ਨਹੀਂ ਹੈ।
ਜੀ।
ਅਧਿਆਪਕ ਦਾ ਅਧਿਆਪਕ ਦਾ ਕੰਮ ਹੈ ਅਧਿਆਪਨ ਖਿੱਤਾ ਕਰਨਾ। ਉਸਨੇ ਉਸਨੇ ਦੇਸ਼ ਨੂੰ ਰੌਸ਼ਨ ਕਰਨ ਵਾਲੇ ਦੀਵੇ ਜਗਾਉਣੇ ਨੇ ਆਪ ਜਗ ਕੇ।
ਬਿਲਕੁਲ।
ਸੋ ਇਹ ਬਹੁਤ ਵੱਡਾ ਮਸਲਾ ਹੈ, ਬਹੁਤ ਵੱਡਾ ਮੁੱਦਾ ਹੈ। ਇਸ ਤਰ੍ਹਾਂ ਦੀ ਬਿਆਨਬਾਜ਼ੀ ਕਰਨ ਤੋਂ ਪਹਿਲਾਂ ਘੱਟੋ ਘੱਟ ਜਿਹੜੇ ਜਿਹੜੇ ਆਰਥਿਕ ਮਾਹਰ ਨੇ ਜਾਂ ਜਿਹੜੇ ਇਹਨਾਂ ਮਸਲਿਆਂ ਦੇ ਸੰਜੀਦਾ ਲੋਕ ਨੇ, ਘੱਟੋ ਘੱਟ ਉਹਨਾਂ ਨਾਲ ਚਰਚਾ ਕਰ ਲੈਣ ਤੋਂ ਬਾਅਦ ਜੇ ਬਿਆਨਬਾਜ਼ੀ ਕਰ ਦਿੱਤੀ ਜਾਵੇ। ਸਾਨੂੰ ਵੀ ਪਤਾ ਕਿ ਇੱਕ ਸਾਲ ਹੀ ਰਹਿ ਗਿਆ, ਵੈਸੇ ਡੇਢ ਸਾਲ ਆ ਤਕਨੀਕੀ ਤੌਰ ਦੇ ਉੱਤੇ, ਪਰੰਤੂ ਅਖੀਰਲੇ ਛੇ ਮਹੀਨੇ ਜਿਹੜੇ ਆ ਉਹ ਚੋਣ ਜਾਬਤੇ ਵਿੱਚ ਨਿਕਲ ਜਾਂਦੇ ਆ। ਇੱਕ ਸਾਲ ਰਹਿ ਗਿਆ ਤੇ ਸਰਕਾਰ ਕੋਲ ਇਸ ਇਸ ਵਕਤ ਸਭ ਤੋਂ ਵੱਧ ਜ਼ੋਰ ਇਹੀ ਲੱਗਿਆ ਪਿਆ। ਜਿਸ ਤਰੀਕੇ ਨਾਲ ਨਾਸ਼ਤਾ ਯੋਜਨਾ ਦਾ ਜ਼ਿਕਰ ਕਰ ਲਿਆ ਕਿ ਅਸੀਂ ਪੰਜਾਬ ਦੇ ਵਿੱਚ ਵੀ ਸੰਭਾਵਨਾ ਤਲਾਸ਼ਾਂਗੇ, ਉਸੇ ਤਰੀਕੇ ਨਾਲ ਆਪਣਾ ਹੈਲੀਕਾਪਟਰ ਯਾਨੀ ਕਿ ਉਡਨ ਖਟੋਲਾ ਉਹ ਛੱਡਿਆ ਏ ਹੜ੍ਹ ਵਾਲੇ ਇਲਾਕਿਆਂ 'ਚ ਵੀ ਇੱਥੋਂ ਭਾਈ ਇਹੀ ਹੈਲੀਕਾਪਟਰ ਦਵਾਈਆਂ ਪਹੁੰਚਾਊਗਾ, ਹਾਲਾਂਕਿ ਉਹ ਪ੍ਰਾਈਵੇਟ ਕੰਪਨੀ ਦਾ ਹੈਲੀਕਾਪਟਰ ਹੈ।
ਹੂੰ ਹੂੰ।
ਜਿਹੜਾ ਸੂਬਾ ਸਰਕਾਰਾਂ ਦੇ ਹੈਲੀਕਾਪਟਰ ਨੇ ਜ਼ਿਆਦਾਤਰ, ਪੰਜਾਬ ਵਾਲਾ ਜਿਹੜਾ ਹੈਲੀਕਾਪਟਰ ਆ ਉਹ ਵੀ ਹੰਸ ਕੰਪਨੀ ਦਾ ਹੈ, ਬਹੁਤ ਪੁਰਾਣੀ ਕੰਪਨੀ ਹੈ ਜਿਨ੍ਹਾਂ ਦਾ ਪੰਜਾਬ ਸਰਕਾਰ ਨਾਲ ਟਾਈ ਅਪ ਹੋਇਆ ਹੋਇਆ।
ਹੂੰ।
ਇਹ ਕਿਰਾਏ 'ਤੇ ਲਿਆ ਹੁੰਦਾ, ਇੱਦਾਂ ਉਹ ਛੱਡ ਨਹੀਂ ਸਕਦੇ ਅਤੇ ਨਾ ਹੀ ਉਸ ਦੇ ਵਿੱਚ ਰਾਹਤ ਕਾਰਜ ਜਿਹੜੇ ਨੇ ਉਹ ਇੱਦਾਂ ਦੇ ਵੱਡੇ ਰੈਸਕਿਊ ਆਪਰੇਸ਼ਨ ਹੋ ਸਕਦੇ ਆ। ਉਹ ਕੰਮ ਆਰਮੀ ਅਤੇ ਨੀਮ ਫੌਜੀ ਦਸਤਿਆਂ ਦਾ ਹੀ ਹੈ।
ਹੂੰ।
ਸੋ ਹੜ੍ਹਾਂ ਦੀ ਸਥਿਤੀ ਨੂੰ ਦੇਖਦੇ ਹੋਏ ਮੁੱਖ ਮੰਤਰੀ ਪੰਜਾਬ ਨੂੰ ਇਸ ਤਰੀਕੇ ਦੇ ਬਿਆਨਾਂ ਤੋਂ ਥੋੜ੍ਹੀ ਦੂਰੀ ਵੱਟਣੀ ਚਾਹੀਦੀ ਹੈ। ਹਾਲ ਫਿਲਹਾਲ ਪੰਜਾਬ ਦੀ ਰਾਹਤ ਦਾ ਜਿਹੜਾ ਮੁੱਦਾ ਹੈ ਉਹ ਬਹੁਤ ਜ਼ਿਆਦਾ ਗੰਭੀਰ ਹੈ, ਕਿਉਂਕਿ ਪੰਜਾਬ ਮੈਂ ਜਿੱਦਾਂ ਦੱਸਿਆ ਕਿ ਚੌਦਾਂ ਪੰਦਰਾਂ ਜ਼ਿਲ੍ਹੇ ਅੱਜ ਰਾਤ ਵੀ ਕਿਸੇ ਵੀ ਵਕਤ ਜਿਹੜੇ ਨੇ ਉਹ ਹੜ੍ਹਾਂ ਦੀ ਚਪੇਟ ਵਿੱਚ ਆ ਸਕਦੇ ਨੇ, ਜੇ ਉੱਪਰ ਵੀ ਬਾਰਿਸ਼ ਓਨੀ ਹੁੰਦੀ ਰਹੀ ਤੇ ਕੱਲ੍ਹ ਵਾਲਾ ਹਾਲ ਬਾਰਿਸ਼ ਦਾ ਅੱਜ ਫੇਰ ਜੇ ਰਾਤ ਨੂੰ ਪੰਜਾਬ ਦੇ ਵਿੱਚ ਸ਼ੁਰੂ ਹੋ ਗਿਆ ਤਾਂ।
ਜੀ। ਹੂੰ। ਜੀ, ਤਾਂ ਬਿਲਕੁਲ ਜੀ, ਉਮੀਦ ਕਰਦੇ ਹਾਂ ਕਿ ਮੁੱਦੇ ਜੋ ਫਰਕ ਪਾਉਣ ਦਾ ਅੱਜ ਦਾ ਜੋ ਐਪੀਸੋਡ ਸੀ ਤੁਹਾਨੂੰ ਪਸੰਦ ਆਇਆ ਹੋਵੇਗਾ, ਔਰ ਤਮਾਮ ਮੁੱਦਿਆਂ ਉੱਪਰ ਚਰਚਾ ਕੀਤੀ ਹੈ ਪ੍ਰਿੰਸ ਭਾਰਦਵਾਜ ਦੇ ਨਾਲ। ਤੇ ਤੁਹਾਡੇ ਕੋਲ ਵੀ ਜੇਕਰ ਕੋਈ ਮੁੱਦਾ ਹੈ, ਤੁਸੀਂ ਚਾਹੁੰਦੇ ਹੋ ਕਿ ਉਸ ਤੇ ਚਰਚਾ ਕੀਤੀ ਜਾਵੇ, ਤਾਂ ਆਪਣੀਆਂ ਟਿੱਪਣੀਆਂ ਦੇ ਵਿੱਚ ਜ਼ਰੂਰ ਮੈਂਸ਼ਨ ਕਰਿਆ ਕਰੋ ਕਿ ਕਿਸ ਮੁੱਦੇ ਤੇ ਤੁਸੀਂ ਚਰਚਾ ਕਰਨੀ ਚਾਹੁੰਦੇ ਹੋ। ਅਸੀਂ ਉਹ ਵੀ ਕਰਾਂਗੇ। ਤੁਹਾਡਾ ਕੋਈ ਸਵਾਲ ਹੈ, ਅਸੀਂ ਉਹ ਵੀ ਲਵਾਂਗੇ। ਤਾਂ ਆਪਣੇ ਸਵਾਲ ਤੇ ਆਪਣੇ ਮੁੱਦੇ ਜ਼ਰੂਰ ਮੈਂਸ਼ਨ ਕਰਿਆ ਕਰੋ। ਬਾਕੀ ਕੱਲ੍ਹ ਫੇਰ ਹਾਜ਼ਰ ਹੋਵਾਂਗੇ ਨਵਾਂ ਮੁੱਦਾ ਲੈ ਕੇ। ਉਦੋਂ ਤੱਕ ਲਈ ਆਪਣਾ ਖਿਆਲ ਰੱਖਣਾ। ਸਤਿ ਸ਼੍ਰੀ ਅਕਾਲ।